ਸਤਿ ਸ਼੍ਰੀ ਅਕਾਲ। ਜਿਵੇਂ ਤੁਸੀਂ ਸਾਰੇ ਜਾਣਦੇ ਹੀ ਹੋਣੇ ਆ, ਕੁਝ ਦਿਨ ਪਹਿਲਾਂ ਰਾਮਪੁਰਾ ਫੂਲ ਦੇ ਵਿੱਚ ਇੱਕ ਤਹਿਸੀਲਦਾਰ ਨੂੰ 20,000 ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਫੜ ਲਿਆ ਗਿਆ। ਹੁਣ ਇਹਨਾਂ ਦੀ ਵੀ ਇੱਕ ਯੂਨੀਅਨ ਬਣਾਈ ਹੋਈ ਹੈ। ਯੂਨੀਅਨਾਂ ਵੈਸੇ ਬਣਾਈਆਂ ਜਾਂਦੀਆਂ ਨੇ ਕਿ ਜਦੋਂ ਕਿਸੇ ਖਿਲਾਫ ਕੋਈ ਧੱਕਾ ਹੁੰਦਾ ਨਾ, ਤਾਂ ਉਹ ਲੋਕ ਆਪਣੀ ਯੂਨੀਅਨ ਬਣਾ ਲੈਂਦੇ ਆ ਆਪਣੇ ਹੱਕ ਮਨਾਉਣ ਲਈ। ਅਤੇ ਬਾਅਦ ਦੇ ਵਿੱਚ ਕਈ ਵਾਰ ਇਹ ਯੂਨੀਅਨ ਫਿਰ ਨਜਾਇਜ਼ ਦਬਾਅ ਵੀ ਪਾਉਣ ਲੱਗ ਜਾਂਦੀਆਂ ਨੇ, ਆਪਣੀਆਂ ਨਜਾਇਜ਼ ਮੰਗਾਂ ਮਨਵਾਉਣ ਲੱਗ ਜਾਂਦੀਆਂ ਨੇ। ਸੋ ਅੱਜ ਗੱਲ ਕਰਾਂਗੇ ਆਪਾਂ ਪਟਵਾਰ ਯੂਨੀਅਨ ਦੀ। ਅੱਜ 30 ਨਵੰਬਰ 2024 ਹੈ, ਕੱਲ੍ਹ ਨੂੰ ਦਸੰਬਰ ਸ਼ੁਰੂ ਹੋ ਜਾਣਾ। ਪਿਛਲੇ 2-3 ਦਿਨ ਤੋਂ ਜਿਹੜਾ ਰਜਿਸਟਰੀਆਂ ਦਾ ਕੰਮ ਰੁਕਿਆ ਹੋਇਆ, ਉਹਦਾ ਕਾਰਨ ਹੈਗਾ ਰਾਮਪੁਰਾ ਵਿੱਚ ਤਹਿਸੀਲਦਾਰ 20,000 ਰੁਪਏ ਦੀ ਰਿਸ਼ਵਤ ਲੈਂਦਾ ਫੜਿਆ ਗਿਆ। ਹੁਣ ਉਸ ਤੋਂ ਬਾਅਦ ਉਹਨਾਂ ਦੀ ਯੂਨੀਅਨ ਨੇ ਹੜਤਾਲ ਕਰਤੀ। ਪਤਾ ਨਹੀਂ ਤਾਂ ਇਸ ਹੜਤਾਲ ਦਾ ਮੋਟਿਵ ਇਹ ਹੈ ਕਿ ਰਿਸ਼ਵਤ ਜਿਹੜੀ ਹੈ ਇਹਨਾਂ ਵਾਸਤੇ ਲੀਗਲ ਕਰ ਦਿੱਤੀ ਜਾਵੇ, ਕਿਉਂਕਿ ਤਨਖਾਹਾਂ ਥੋੜ੍ਹੀਆਂ ਨੇ। ਵੈਸੇ ਵੀ ਅੱਜ ਕੱਲ੍ਹ 70-80 ਹਜ਼ਾਰ ਰੁਪਏ ਤਨਖਾਹ ਨਾਲ ਜਾਂ ਲੱਖ ਡੇਢ ਲੱਖ ਨਾਲ ਬਣਦਾ ਹੀ ਕੀ ਹੈ। ਜਦੋਂ ਅਸੀਂ ਸਮਾਜ ਦੇ ਵਿੱਚ ਇਹ ਦਿਖਾਵਾ ਵੀ ਕਰਨਾ ਹੋਵੇ ਕਿ ਅਸੀਂ ਬਹੁਤ ਵੱਡੀ ਪੋਸਟ 'ਤੇ ਹਾਂ, ਤਾਂ ਸਾਡੇ ਕੋਲ 40-50 ਲੱਖ ਵਾਲੀ ਤਾਂ ਗੱਡੀ ਚਾਹੀਦੀ ਹੈ। ਅਤੇ ਜਦੋਂ ਬੰਦਾ ਆਪ ਵਧੀਆ ਪੋਸਟ 'ਤੇ ਆ, ਤਾਂ ਫਿਰ ਉਹਦੇ ਪਰਿਵਾਰ ਕੋਲੇ ਵੀ, ਬੱਚਿਆਂ ਕੋਲੇ ਵੀ ਗੱਡੀ ਚਾਹੀਦੀ ਆ, ਘਰ ਵਾਲੀ ਨੂੰ ਵੀ ਗੱਡੀ ਚਾਹੀਦੀ ਆ, ਗਹਿਣੇ ਚਾਹੀਦੇ ਆ, ਬਹੁਤ ਸਹੂਲਤਾਂ ਚਾਹੀਦੀਆਂ ਨੇ, ਵੱਡੀ ਕੋਠੀ ਚਾਹੀਦੀ ਆ। ਅਤੇ ਫਿਰ ਇਹ ਹੁੰਦਾ ਵੀ ਵੀਕਲੀ 2-3 ਟਾਈਮ ਤਾਂ, ਹਫ਼ਤੇ 'ਚ 2 ਜਾਂ 3 ਵਾਰ ਤਾਂ ਬਾਹਰ ਖਾਣਾ ਖਾਣ ਵੀ ਜਾਣਾ ਚਾਹੀਦਾ, ਵਧੀਆ ਹੋਟਲ 'ਤੇ, ਜਿੱਥੇ 2-3, 4 ਹਜ਼ਾਰ, 5 ਹਜ਼ਾਰ 'ਚ ਰੋਟੀ ਖਾਧੀ ਜਾਵੇ। ਅਤੇ ਹਰ ਰੂਮ ਦੇ ਵਿੱਚ AC ਵੀ ਚਾਹੀਦਾ ਅਤੇ ਗੱਡੀਆਂ ਵੀ ਲਗਜ਼ਰੀ ਚਾਹੀਦੀਆਂ, ਜਿਵੇਂ ਤੁਹਾਨੂੰ ਦੱਸਿਆ ਹੀ ਆ। ਅਤੇ ਨਾਲ ਫਿਰ ਇਹ ਆ ਵੀ ਬੈਂਕ ਬੈਲੈਂਸ ਵੀ ਮੋਟਾ ਚਾਹੀਦਾ, ਕਿਉਂਕਿ ਇਹ ਸਟੇਟਸ ਹੈ ਬਈ। ਸਾਡੇ ਦੇਸ਼ ਨੂੰ ਲੋਕ ਕਹਿੰਦੇ ਸੀ ਕਿ ਭਾਰਤ ਸੋਨੇ ਦੀ ਚਿੜੀ ਸੀ ਕਿਸੇ ਵੇਲੇ। ਸੱਚੀ ਗੱਲ ਹੈ ਵੀ ਹੋ ਸਕਦੀ ਹੈ ਸੋਨੇ ਦੀ ਚਿੜੀ, ਜਿਹੜੇ ਹਿਸਾਬ ਨਾਲ ਹੁਣ ਵੀ ਲੋਕ ਆਪਣਾ ਗੁਰਦਾ ਕੱਢ ਕੇ ਵੇਚਣ ਵਾਲੀ ਗੱਲ ਆ ਰਿਸ਼ਵਤ ਦੇਣੀ ਕਿਸੇ ਨੂੰ, ਕਿਉਂਕਿ ਪਹਿਲਾਂ ਹੀ ਫੀਸਾਂ ਇੰਨੀਆਂ ਨੇਗੀਆਂ, ਕਲੈਕਟਰ ਰੇਟ ਦੇ ਹਿਸਾਬ ਨਾਲ ਫੀਸ 1.25 ਲੱਖ ਰੁਪਈਆ ਕਿੱਲੇ ਦੀ ਰਜਿਸਟਰੀ ਦਾ ਤਾਂ ਵੈਸੇ ਹੀ ਲੱਗ ਜਾਂਦਾ। ਉਹੀ ਕਿੱਲੇ ਵਾਰ-ਵਾਰ ਘੁੰਮੀ ਜਾਂਦੇ ਆ। ਚਲੋ ਸਰਕਾਰ ਪੈਸੇ ਬਣਾਉਂਦੀ ਹੈ ਭਾਈ, ਸਰਕਾਰ ਦਾ ਹੱਕ ਹੈ, ਲੋਕਾਂ ਦੀ ਚੁਣੀ ਹੋਈ ਆ, ਲੋਕਾਂ ਦੀ ਸਹੂਲਤ ਲਈ ਇਕੱਠੇ ਕਰਨੇ ਆ। ਪਰ ਜਿਹੜਾ ਤਹਿਸੀਲਦਾਰ ਜਾਂ ਪਟਵਾਰੀ ਰਿਸ਼ਵਤਾਂ ਲੈਂਦੇ ਨੇ ਅਤੇ ਜਦੋਂ ਫੜੇ ਜਾਂਦੇ ਆ, ਫੜੇ ਜਾਣ 'ਤੇ ਫਿਰ ਹੜਤਾਲ ਕਰ ਦਿੰਦੇ ਆ।
ਬਾਕੀ ਸਭ ਠੀਕ ਹੈ, ਕੋਈ ਬੰਦਾ ਰਿਸ਼ਵਤ ਲੈ ਗਿਆ, ਕੋਈ ਗੱਲ ਨਹੀਂ, ਪਰ ਜਦੋਂ ਇਹਨੂੰ ਲੀਗਲਾਈਜ਼ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਹੁਣ ਇਹ ਜਿਹੜਾ ਫੜੇ ਗਏ ਤੋਂ ਧਰਨਾ ਦਿੱਤਾ ਗਿਆ, ਇਹ ਇੱਕ ਤਰ੍ਹਾਂ ਦਾ ਰਿਸ਼ਵਤ ਨੂੰ ਲੀਗਲ ਕਰਾਉਣ ਵਾਲੀ ਗੱਲ ਆ ਕਿ ਭਾਈ ਅਸੀਂ ਤਾਂ ਲਵਾਂਗੇ, ਤੁਸੀਂ ਹਟਾ ਕੇ ਦਿਖਾਓ। ਇਹ ਸਰਕਾਰਾਂ ਦੀ ਵੀ ਕਮਜ਼ੋਰੀ ਹੈ, ਨਹੀਂ ਤਾਂ ਇਹ ਹੋਵੇ ਕਿ ਬਾਕੀ ਸ਼ਰਤਾਂ ਮੰਨੀਆਂ ਜਾ ਸਕਦੀਆਂ ਨੇ, ਕੋਈ ਧੱਕਾ ਹੁੰਦਾ ਹੋਵੇ ਉੱਥੇ ਯੂਨੀਅਨ ਦੀ ਗੱਲ ਮੰਨੀ ਜਾ ਸਕਦੀ ਆ, ਪਰ ਇੱਥੇ ਇਹਨਾਂ ਦੀ ਯੂਨੀਅਨ ਵੀ ਸਸਪੈਂਡ ਹੋਣੀ ਚਾਹੀਦੀ ਆ ਅਤੇ ਨਾਲ ਧਰਨੇ 'ਤੇ ਬੈਠਣ ਵਾਲੇ ਬੰਦੇ ਵੀ ਪੱਕੇ ਤੌਰ 'ਤੇ ਜੇਲ੍ਹਾਂ 'ਚ ਸਿੱਟੇ ਜਾਣ ਲੰਮੇ ਸਮੇਂ ਲਈ, ਅਤੇ ਜਿੰਨੇ ਬੰਦੇ ਇਹਨਾਂ ਦੇ ਧਰਨੇ 'ਚ ਬੈਠੇ ਆ, ਘੱਟੋ ਘੱਟ ਉਹਨਾਂ ਸਾਰਿਆਂ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ, ਮੁੜ ਕੇ ਉਹਨਾਂ ਦੀ ਨੌਕਰੀ, ਪੈਨਸ਼ਨ ਸਭ ਕੁਛ ਖਤਮ। ਕਿਉਂਕਿ ਇਹ ਕਿਤੋਂ ਦਾ ਵੀ ਕਾਨੂੰਨ ਨਹੀਂ ਕਹਿੰਦਾ ਕਿ ਤੁਸੀਂ ਮੋਟੀਆਂ ਤਨਖਾਹਾਂ ਹੋਣ ਦੇ ਬਾਵਜੂਦ, ਸਰਕਾਰੀ ਸਹੂਲਤਾਂ ਦਾ ਢੇਰ ਹੋਣ ਦੇ ਬਾਵਜੂਦ ਵੀ 20-20, 30-30 ਹਜ਼ਾਰ ਰੁਪਈਆ ਇੱਕ ਇੱਕ ਬੰਦੇ ਤੋਂ ਰਿਸ਼ਵਤ ਲਵੋ ਅਤੇ ਤੁਸੀਂ ਬੇਟੈਮੇ ਆ ਕੇ ਬੈਠੋ ਇੱਥੇ ਦਫ਼ਤਰਾਂ ਦੇ ਵਿੱਚ। ਜਾਣ ਬੁੱਝ ਕੇ ਕਈ ਥਾਵੇਂ ਤਾਂ ਰਜਿਸਟਰੀਆਂ ਦਾ ਕੰਮ 4-5 ਵਜੇ ਸ਼ੁਰੂ ਕਰਦੇ ਆ ਵੀ ਲੋਕ ਫਟਾਫਟ ਕਰਨਗੇ, ਤੜਕੇ ਦੇ ਆਏ ਹੁੰਦੇ ਆ, ਕਿਉਂਕਿ ਅਗਲਾ ਕਹਿੰਦਾ ਯਾਰ ਪਹਿਲਾਂ ਤਾਂ ਲੰਬੜਦਾਰ ਮਸਾਂ ਲੱਭ ਕੇ ਲਿਆਂਦੇ ਆ, ਕਿਉਂਕਿ ਲੰਬੜਦਾਰਾਂ ਨੂੰ ਵੀ ਕੰਮ ਹੁੰਦੇ ਆ। ਉਹ ਜਦੋਂ ਇੰਨੇ ਅੱਕ ਜਾਂਦੇ ਆ ਵੀ ਘਰ ਨੂੰ ਜਾਣ ਦਾ ਟਾਈਮ ਹੁੰਦਾ, ਅਗਲਾ ਕਹਿੰਦਾ ਕਿਤੇ ਰਹਿ ਹੀ ਨਾ ਜਾਵੇ, ਵੀ ਜਿਹੜਾ 10-20 ਹਜ਼ਾਰ ਮੰਗਦਾ ਫਾਹਾ ਵੱਢ ਪਰੇ, ਦੇ ਦਿੰਦੇ ਆ। ਅਤੇ ਪਰ ਕਦੇ ਕਦੇ ਕੋਈ ਬੰਦਾ ਬੋਲ ਪੈਂਦਾ। ਹੁਣ ਜਦੋਂ ਕੋਈ ਬੋਲਦਾ ਅਤੇ ਫਿਰ ਰੌਲਾ ਪੈਣਾ ਸੁਭਾਵਿਕ ਹੀ ਆ। ਫਿਰ ਕਈ ਵਿਜੀਲੈਂਸ ਕੋਲ ਚਲੇ ਜਾਂਦੇ ਆ ਅਤੇ ਫਿਰ ਉਹ ਦੂਜੇ ਨੋਟ ਦੇ ਦਿੰਦੇ ਆ ਰੰਗ ਜਿਹੇ ਵਾਲੇ ਕਿ ਲੈ ਭਾਈ ਆਹ ਫੜਾ ਦੀ। ਫਿਰ ਜਦੋਂ ਫੜੇ ਜਾਂਦੇ ਆ, ਫਿਰ ਇਹ ਹੁੰਦਾ ਵੀ ਚਲੋ ਚੱਕੇ ਵੀ ਗਏ, ਫੜੇ ਵੀ ਗਏ, ਫਿਰ ਉਹਨਾਂ ਦੀ ਯੂਨੀਅਨ ਮੂਹਰੇ ਆਉਂਦੀ ਆ ਅਤੇ ਧਰਨਾ ਕੱਢ ਦਿੰਦੀ ਆ। ਕੰਮ ਰੁਕ ਗਿਆ ਤਹਿਸੀਲਾਂ ਦਾ, ਖਾਸ ਕਰਕੇ ਪੰਜਵੇਂ ਅਤੇ ਛੇਵੇਂ ਮਹੀਨੇ ਦੇ ਵਿੱਚ, 11ਵੇਂ ਅਤੇ 12ਵੇਂ ਦੇ ਵਿੱਚ ਰਜਿਸਟਰੀਆਂ ਹੁੰਦੀਆਂ ਨੇ ਜ਼ਮੀਨਾਂ ਦੀਆਂ। ਹੁਣ ਬਹੁਤ ਬੰਦਿਆਂ ਨੇ ਜ਼ਮੀਨਾਂ ਖਰੀਦੀਆਂ ਹੋਈਆਂ ਸੀ ਜਿਨ੍ਹਾਂ ਦੀ ਰਜਿਸਟਰੀ ਦੀ ਆਖਰੀ ਤਰੀਕ 30/11। ਹੁਣ ਉਸ ਤੋਂ ਪਹਿਲਾਂ 30 ਦੀ ਛੁੱਟੀ ਆ ਗਈ ਅਤੇ 29 ਨੂੰ ਗਏ ਸੀ ਕਰਾਉਣ ਬੰਦੇ, ਉਦੋਂ ਹੜਤਾਲ ਆ ਗਈ। ਹੁਣ ਵੇਚਣ ਵਾਲਾ ਕਹਿੰਦਾ ਵੀ ਮੈਨੂੰ ਜ਼ਰੂਰੀ ਪੈਸੇ ਚਾਹੀਦੇ ਆ, ਮੈਂ ਵੀ ਗਾਹਾਂ ਦੇਣੇ ਆ, ਮੈਂ ਖਰੀਦੀ ਹੋਈ ਆ।
ਖਰੀਦਣ ਵਾਲਾ ਹੁਣ ਪਹਿਲਾਂ ਹੀ ਪੂਰੇ ਪੈਸੇ ਬਿਆਨੇ ਦੇ ਦੇਈ ਬੈਠਾ ਅਤੇ ਉਸ ਤੋਂ ਬਾਅਦ ਉਹ ਦੇਵੇ ਕਿਵੇਂ? ਕਿਸੇ ਬੰਦੇ ਨੇ 2 ਕਿੱਲੇ ਜ਼ਮੀਨ ਲਈ ਹੋਈ ਆ, ਉਹਦਾ 25% ਬਿਆਨਾ ਉਹ ਦੇ ਹੀ ਬੈਠਾ, 30 ਲੱਖ ਨੂੰ ਲਈ ਸੀ, 60 ਲੱਖ ਦਾ 25%, 15 ਲੱਖ ਪਹਿਲਾਂ ਦੇਈ ਬੈਠਾ। ਪਰ ਵੇਚਣ ਵਾਲੇ ਕਹਿੰਦੇ ਭਰਾਵਾ ਜਾਂ ਤਾਂ ਰਜਿਸਟਰੀ ਦਾ ਹੱਲ ਕਰ, ਨਹੀਂ 25 ਲੱਖ ਰੁਪਈਆ ਹੋਰ ਦੇ। ਅਤੇ ਹੁਣ ਰਜਿਸਟਰੀ ਹੋ ਨਹੀਂ ਰਹੀ, ਪਤਾ ਨਹੀਂ ਕਿੱਦਾਂ ਹੋਊ, ਹੜਤਾਲ ਕਿੱਦਾਂ ਖਤਮ ਹੋਊ, ਕੀ ਇਹਦਾ ਸਬਸਟੀਟਿਊਟ ਨਿਕਲੂਗਾ। ਅਨੇਕਾਂ ਹੀ ਥਾਵਾਂ 'ਤੇ ਡੇਟਾਂ ਅੱਗੇ ਕੀਤੀਆਂ ਨੇ ਰਜਿਸਟਰੀਆਂ ਦੀਆਂ। ਕਈ ਬੰਦਿਆਂ ਨੇ ਤਾਂ ਚਲੋ ਭਲਮਾਨਸੀ ਨਾਲ ਕਹਿ ਤਾ ਵੀ ਭਾਈ ਠੀਕ ਹੈ, ਜਦੋਂ ਹੜਤਾਲ ਹੋ ਗਈ ਤੁਸੀਂ 10 ਦਿਨ ਬਾਅਦ ਕਰਾ ਲਿਓ, ਅਤੇ ਕਈਆਂ ਨੇ ਅੜ ਕੇ ਪੈਸੇ ਲਏ ਨੇ ਅਤੇ ਬੰਦਿਆਂ ਨੂੰ ਦੇਣੇ ਪਏ ਨੇ। ਕੁਛ ਥਾਂ ਇਹੋ ਜਿਹੇ ਵੀ ਹੈਗੇ ਜਿੱਥੇ ਇਹ ਰੇੜਕਾ ਬਣ ਗਿਆ ਬਈ ਬੰਦੇ ਨੇ ਖਰੀਦੀ ਹੋਈ ਸੀ, ਬਿਆਨਾ ਦਿੱਤਾ ਹੋਇਆ ਅਤੇ ਪਰ ਉਹਦੀ ਬਿਆਨੇ 'ਤੇ ਹੀ ਗਾਹਾਂ ਵਿਕ ਗਈ, ਉਹ ਬਿਆਨੇ 'ਤੇ ਹੀ 2-3 ਵਾਰ ਵਿਕ ਗਈ। ਮੂਹਰਲੇ ਨੇ ਤਾਂ ਬਿਆਨਾ ਦਿੱਤਾ ਸੀ, ਉਹਨੇ ਤਾਂ ਗਾਹਾਂ ਵੇਚੀ, ਆਪਦਾ ਬਿਆਨਾ 'ਤੇ ਪ੍ਰੋਫਿਟ ਲੈ ਲਿਆ। ਕਈ ਵਾਰ ਹੋ ਸਕਦਾ ਤੀਜੇ ਨੇ ਬਿਆਨਾ ਪੂਰਾ ਘੱਟ ਲੈ ਲਿਆ ਹੋਵੇ, ਪ੍ਰੋਫਿਟ ਰਹਿੰਦਾ ਹੋਵੇ। ਹੁਣ ਚੌਥੇ ਨੂੰ ਇਹ ਹੁੰਦਾ ਵੀ ਮੈਂ ਕਿਹੜੇ ਕਾਨੂੰਨੀ ਤਰੀਕੇ ਨਾਲ ਪੈਸੇ ਇੰਨੇ ਦਾਅ 'ਤੇ ਲਾਵਾਂ। ਚੌਥਾ ਕਈ ਵਾਰ ਖਰੀਦੀ ਬੈਠਾ ਹੁੰਦਾ ਵੀ ਯਾਰ ਸਿੱਧੀ ਰਜਿਸਟਰੀ ਕਰਾ ਲੂੰ ਮੈਂ ਤਾਂ, ਆਹ ਚੱਕੋ ਸਾਈ। ਹੁਣ ਉਹਦਾ ਜੀਅ ਨਹੀਂ ਕਰਦਾ 20-30 ਲੱਖ ਰੁਪਈਆ ਦੇਣ ਨੂੰ। ਅਤੇ ਇੱਧਰੋਂ ਸਰਦਾਰ ਸਾਹਿਬ ਹੁਣੀ ਸਾਡੀਆਂ ਯੂਨੀਅਨਾਂ ਲੈ ਕੇ ਹੜਤਾਲ 'ਤੇ ਬੈਠੇ ਆ। ਇਸ ਚੀਜ਼ ਦਾ ਹੱਲ ਕੀ ਹੈ? ਸਾਡੇ ਲੋਕ ਸਾਥ ਦਿੰਦੇ ਆ ਰਿਸ਼ਵਤਖੋਰਾਂ ਦਾ, ਰਿਸ਼ਵਤ ਦਿੰਦੇ ਆ। ਜੇ ਨਾ ਦੇਣ ਨਾ ਤਾਂ ਕਈ ਵਾਰ ਕਈ ਬੰਦੇ ਇਹੋ ਜਿਹੀ ਕੁੰਡੀ ਪਾਉਂਦੇ ਆ, ਖਾਸ ਕਰ ਪਟਵਾਰ ਮਹਿਕਮੇ ਵਾਲੇ, ਬਈ ਬੰਦੇ ਨੂੰ ਮੁੜ ਕੇ ਰਹਿੰਦੀ ਜ਼ਿੰਦਗੀ ਚੀਸ ਪੈਂਦੀ ਆ ਵੀ ਯਾਰ ਇੱਦੂ ਤਾਂ 10-20 ਹਜ਼ਾਰ ਦੇ ਕੇ ਖਹਿੜਾ ਛੁਡਾ ਲੈਂਦੇ। ਕਈਆਂ ਦੀ ਤਾਂ ਐ ਨਹੀਂ ਪਤਾ ਮੁੜ ਕੇ 2-4 ਵਿੱਘੇ ਜ਼ਮੀਨ ਹੀ ਰੌਲੇ 'ਚ ਰਹਿ ਜੇ, ਕਿਸੇ ਦੇ ਕਬਜ਼ੇ 'ਚ ਵਗ ਜੇ, ਮੁੜ ਕੇ ਇਹ ਨਹੀਂ ਪਤਾ ਉਹਦਾ ਇੱਧਰ ਉੱਧਰ ਹੋ ਜੇ ਕੁਛ। ਜਦੋਂ ਬੰਦਾ ਤਕਸੀਮ ਕਰਾਉਂਦਾ, ਤਕਸੀਮ ਨਹੀਂ ਹੁੰਦੀ, ਰੁਲ ਖੁਲ ਜੇ ਜਾਂਦੇ ਆ ਕੰਮ। ਕਈ ਵਾਰ ਇੰਤਕਾਲ ਨਹੀਂ ਚੜ੍ਹਦੇ ਜਾਂ ਕਈ ਵਾਰ ਗਿਰਦਾਵਰੀਆਂ 'ਚ ਫਿਰ ਫਰਕ ਪੈ ਜਾਂਦਾ। ਸਾਰੇ ਨਹੀਂ ਮਾੜੇ ਹੁੰਦੇ, ਸਾਰੇ ਰਿਸ਼ਵਤ ਲੈਣ ਵਾਲੇ ਵੀ ਨਹੀਂ ਹੁੰਦੇ। ਮੈਂ ਤੁਹਾਨੂੰ ਕਲੀਅਰ ਗੱਲ ਦੱਸ ਦਿਆਂ, ਬਹੁਤ ਬੰਦੇ ਇਹੋ ਜਿਹੇ ਮਿਲਦੇ ਆ ਜਿਹੜੇ ਹੱਸ ਕੇ ਕੰਮ ਕਰਦੇ ਆ, ਅਤੇ ਜੇ ਮੂੰਹੋਂ ਮੂੰਹੀ ਪੁੱਛਣਾ ਵੀ ਪੈ ਜੇ ਵੀ ਬਾਈ ਕੋਈ ਸੇਵਾ, ਅਗਲਾ ਕਹਿੰਦਾ ਨਹੀਂ ਯਾਰ ਵਧੀਆ ਤਨਖਾਹ ਸਾਡੀ, ਚਾਹ ਵੀ ਪਿਆ ਕੇ ਤੋਰਦੇ ਆ। ਪਰ ਕਈ ਇਹੋ ਜਿਹੇ ਗਏ ਘਰ ਦੇ ਹੁੰਦੇ ਆ ਵੀ ਬਾਹਰ ਗੱਡੀ ਤਾਂ ਮਹਿੰਗੀ ਖੜ੍ਹੀ ਹੁੰਦੀ ਹੈ ਅਤੇ ਦੂਰੋਂ ਬੰਦੇ ਦੇ ਕੱਪੜਿਆਂ ਵੱਲ ਦੇਖਦੇ ਆ ਵੀ ਕਿੰਨੇ ਕੁ ਵਾਲਾ। ਨਾਲ ਇਹ ਵੀ ਡਰ ਹੁੰਦਾ ਵੀ ਕਿਤੇ ਇਹ ਦੂਜਿਆਂ 'ਚੋਂ ਨਾ ਹੋਵੇ, ਮੁੜ ਕੇ ਯੂਨੀਅਨ ਨੂੰ ਧਰਨਾ ਲਾਉਣਾ ਪੈ ਜੇ।
ਹੁਣ ਗੱਲ ਯੂਨੀਅਨ ਦੀ ਹੈ ਵੀ ਜਿਹੜੇ ਬੰਦੇ ਰਿਸ਼ਵਤਾਂ ਲੈਂਦੇ ਆ, ਕੀ ਇਹਨਾਂ ਦੇ ਪਰਿਵਾਰ ਨਹੀਂ ਇਹਨਾਂ ਨੂੰ ਕਹਿੰਦੇ ਵੀ ਯਾਰ ਨਾ ਇਸ ਤਰ੍ਹਾਂ ਨਾ ਕਰੋ? ਜਾਂ ਜਿਹੜੇ ਬੰਦੇ ਇਹਨਾਂ ਪਿੱਛੇ ਧਰਨੇ ਲਾਉਂਦੇ ਆ, ਕੀ ਉਹਨਾਂ ਦੇ ਪਰਿਵਾਰ ਨਹੀਂ ਕਹਿੰਦੇ ਵੀ ਯਾਰ ਕਿਉਂ ਤੁਸੀਂ ਕਿਸੇ ਦਾ ਹੱਕ ਮਾਰ ਕੇ ਗਰੀਬਾਂ ਦਾ ਖਾਣ ਲੱਗੇ ਹੋ? ਜਿਹੜੀ ਸੋਨੇ ਦੀ ਚਿੜੀ ਹੁੰਦੀ ਸੀ, ਇਹ ਲੋਹੇ ਦੀ ਵੀ ਨਹੀਂ ਰਹੀ, ਇਹ ਤਾਂ ਲੱਕੜ ਦੀ ਵੀ ਨਹੀਂ ਰਹੀ, ਉਹਦੀ ਵੀ ਪੂਛ ਵੀ ਟੁੱਟ ਗਈ, ਖੰਭ ਵੀ ਟੁੱਟ ਗਏ, ਵੀ ਹੁਣ ਤਾਂ ਚਿੜੀ ਵੀ ਮੁੱਕਣ ਵਾਲੀ ਹੋ ਗਈ ਹੈ। ਇਹ ਉਨਾ ਚਿਰ ਨਹੀਂ ਹੱਲ ਹੋਣਾ ਜਿੰਨਾ ਚਿਰ ਅਸੀਂ ਖੁਦ ਸਾਥ ਨਹੀਂ ਦਿੰਦੇ ਇੱਕ ਦੂਜੇ ਦਾ। ਮੈਂ ਵੀਡੀਓ ਪਾਈ ਹੈ, ਤੁਸੀਂ ਵੀ ਪਾ ਸਕਦੇ ਹੋ। ਹੈਸ਼ਟੈਗ ਚਲਾਓ ਕਿ ਰਿਸ਼ਵਤਖੋਰਾਂ ਨੂੰ ਅੰਦਰ ਕਰੋ, ਰਿਸ਼ਵਤਖੋਰਾਂ ਨੂੰ ਨੌਕਰੀਓਂ ਕੱਢੋ, ਭ੍ਰਿਸ਼ਟਾਚਾਰ ਬੰਦ ਕਰੋ। ਹੁਣ ਕਈ ਬੰਦਿਆਂ ਦੀ ਤਾਂ ਮਜਬੂਰੀ ਹੈ ਵੀ ਯਾਰ ਇਸ ਲਾਈਨ 'ਚ ਨੇ, ਇਹ ਕੰਮ ਕਰਦੇ ਆ। ਕਈ ਮੇਰੇ ਵਰਗੇ ਵੀ ਹੁੰਦੇ ਆ ਵੀ ਠੀਕ ਆ ਯਾਰ ਕੰਮ ਕਰਦੇ ਆ, ਪਰ ਸੱਚ ਨੂੰ ਤਾਂ ਸੱਚ ਆਖਾਂਗੇ, ਕੋਈ ਗੱਲ ਨਹੀਂ, ਜੋ ਹੋਊ ਦੇਖੀ ਜਾਊ। ਕਿਸੇ ਦੀ ਜਾਨ ਨੂੰ ਕੋਈ ਖਤਰਾ ਨਹੀਂ ਸੱਚ ਬੋਲਣ 'ਚ। ਆਪਣਾ ਮੋਬਾਈਲ ਚੱਕੋ, ਵੀਡੀਓ ਬਣਾ ਕੇ ਪਾਓ। ਇੱਕ ਤੁਸੀਂ ਕਹਾਵਤ ਸੁਣੀ ਹੋਣੀ ਆ ਕਿ ਕੱਟੇ ਦਾ ਬਲਦ ਭਣੋਈਆ। ਇਹਦਾ ਮਤਲਬ ਕੀ ਹੁੰਦਾ ਵੀ ਜਿਹਦਾ ਕੋਈ ਲਾਗਾ ਦੇਗਾ ਹੀ ਨਹੀਂ ਹੁੰਦਾ ਇੱਕ ਦੂਜੇ ਨਾਲ, ਉਹ ਵੀ ਕਈ ਵਾਰ ਉਹਦੇ ਹੱਕ 'ਚ ਖੜ੍ਹ ਜਾਂਦਾ। ਹੁਣ ਇੱਕ ਪਾਸੇ ਬੰਦੇ ਨੇ ਰਿਸ਼ਵਤ ਲਈ ਹੈ ਅਤੇ ਉਹਨਾਂ ਦੇ ਬੰਦੇ ਤਾਂ ਉਹਦੇ ਹੱਕ 'ਚ ਖੜ੍ਹੇ ਹੀ ਨੇ, ਜਿਹੜੇ ਲੁੱਟੇ ਜਾਂਦੇ ਆ ਇਹ ਵੀ ਵਿਰੁੱਧ ਨਹੀਂ ਬੋਲਦੇ, ਇਹ ਵੀ ਹੱਕ 'ਚ ਹੀ ਖੜ੍ਹ ਗਏ ਅਸੀਂ ਵੀ। ਉਹ ਕੱਟੇ ਦੇ ਬਲਦ ਭਣੋਈਏ ਵਾਲੀ ਗੱਲ ਹੋ ਗਈ ਨਾ। ਸੋ ਆਓ ਹੱਕ ਸੱਚ ਦਾ ਸਾਥ ਦਿਓ, ਰਿਸ਼ਵਤਖੋਰਾਂ ਨੂੰ ਬਾਹਰ ਕਰਾਈਏ। ਜੇ ਕਿਸੇ ਨਾਲ ਕੋਈ ਧੱਕਾ ਹੁੰਦਾ ਕੋਈ ਨਹੀਂ ਦੱਸੋ, ਅਸੀਂ ਵੀ ਸਾਥ ਦੇਵਾਂਗੇ। ਬਹੁਤ ਬੰਦੇ ਨੇ ਜਿਨ੍ਹਾਂ ਦੀਆਂ ਜ਼ਮੀਨਾਂ 'ਤੇ ਕਬਜ਼ੇ ਹੋਏ ਪਏ ਨੇ ਇਹਨਾਂ ਕਾਰਨਾਂ ਕਰਕੇ। ਇੱਕ ਬੰਦੇ ਦੀ ਅਸੀਂ ਜ਼ਮੀਨ ਕਢਾ ਕੇ ਦਿੱਤੀ ਹੈ, ਉਹਦੀ 7.5 ਕਿੱਲੇ ਜ਼ਮੀਨ ਮਾਲਕੀ ਉਹਦੀ ਤਕਸੀਮ ਟੱਕ ਸੀ, ਖਰੀਦੀ ਹੋਈ ਸੀ ਉਹਨਾਂ ਨੇ, ਖਰੀਦ ਕੇ ਇੰਤਕਾਲ ਵੀ ਚੜ੍ਹਿਆ ਹੋਇਆ ਸੀ, ਪਰ ਉਹ ਕਬਜ਼ਾ ਹੀ ਕੋਈ ਹੋਰ ਕਰੀ ਬੈਠਾ ਸੀ। ਕਾਰਨ ਕੀ? ਜਦੋਂ ਪੰਜਾਬ 'ਚ 80 ਤੋਂ 90 ਦਾ ਦੌਰ ਸੀ, ਉਦੋਂ ਕੁਛ ਪਟਵਾਰੀਆਂ ਨੂੰ ਇਹ ਕਹਿ ਤਾ ਸੀ ਵੀ ਤੁਸੀਂ ਘਰਾਂ 'ਚ ਬਹਿ ਕੇ ਕੰਮ ਕਰ ਲਓ, ਖਾੜਕੂਵਾਦ ਦਾ ਵੇਲਾ ਸੀ। ਕਈਆਂ ਨੇ ਉਦੋਂ ਲਿਹਾਜ਼ਾਂ ਪੁਗਾਈਆਂ, ਗਰਦੌਰੀਆਂ ਆਪਦੇ ਬੰਦਿਆਂ ਦੇ ਨਾਂ ਚੜ੍ਹਾਤੀਆਂ ਠੇਕੇ 'ਤੇ ਵਾਹੁਣ ਵਾਲਿਆਂ ਦੇ, ਮੁੜ ਕੇ ਉਹ ਕਬਜ਼ੇ ਕਰਕੇ ਬਹਿ ਗਏ। ਕੋਰਟ 'ਚ ਗਿਆ ਕੇਸ, ਕੋਰਟ ਨੇ ਸਟੇਅ ਲਾਤੀ ਕਿ ਫਲਾਨਾ ਕਬਜ਼ਾਕਾਰ ਕਿਹੜਾ ਜੀ, ਫਲਾਨਾ ਸਿੰਘ ਪੁੱਤਰ ਫਲਾਨਾ ਸਿੰਘ, ਉਹ ਚਾੜ੍ਹਤਾ ਉਹਦੇ 'ਚ।
ਉੱਥੇ 144 ਲਾਤੀ, ਇੱਥੇ ਜੀ ਜਾ ਹੀ ਨਹੀਂ ਸਕਦੇ ਪੰਜ ਤੋਂ ਵੱਧ ਬੰਦੇ। ਉੱਥੇ 45 ਲੱਗ ਗਈ, ਹੋਰ ਲੱਗ ਗਈਆਂ। ਇਸ ਤਰ੍ਹਾਂ ਬਹੁਤ ਕੁਛ ਹੋਇਆ ਵਾ। ਇਹ ਕੀਤਾ ਵਾ ਰਿਸ਼ਵਤਖੋਰ ਬੰਦਿਆਂ ਨੇ। ਹਾਲੇ ਵੀ ਬਹੁਤ ਬੰਦੇ ਆ ਸਾਡੇ। ਅਸੀਂ ਇੱਕ ਲੀਗਲ ਸੈੱਲ ਦੀ ਹੈਲਪ ਲਈ ਆ ਨਾਲ ਕੁਛ ਬੰਦਿਆਂ ਦੀਆਂ ਜ਼ਮੀਨਾਂ ਛੁਡਾਉਣ ਦੇ ਲਈ। ਤੁਹਾਡਾ ਵੀ ਕੋਈ ਇਸ ਤਰ੍ਹਾਂ ਦਾ ਮਸਲਾ ਹੋਇਆ ਤਾਂ ਸਾਨੂੰ ਜ਼ਰੂਰ ਦੱਸਿਓ, ਪਰ ਸ਼ਰਤ ਇਹ ਆ ਵੀ ਜ਼ਮੀਨ ਸੱਚਮੁੱਚ ਤੁਹਾਡੀ ਹੋਵੇ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਜਿੰਨੀ ਕੁ ਮਦਦ ਕਰ ਸਕੇ। ਤੁਹਾਡੇ ਨਾਲ ਵਾਅਦਾ ਨਹੀਂ ਕਰਦੇ ਵੀ ਤੁਹਾਡੀ ਅਸੀਂ ਛੁਡਾ ਕੇ ਦੇ ਦਿਆਂਗੇ, ਠੀਕ ਆ। ਜੋ ਕੁਛ ਤੁਹਾਨੂੰ ਕਰਨਾ ਪੈਣਾ, ਉਹ ਤੁਹਾਨੂੰ ਹੀ ਕਰਨਾ ਪੈਣਾ। ਜਿੰਨੀ ਕੁ ਲੀਗਲੀ ਮਦਦ ਅਸੀਂ ਕਰ ਸਕਦੇ ਹਾਂ, ਉਹ ਅਸੀਂ ਪ੍ਰੋਵਾਈਡ ਕਰਾਵਾਂਗੇ, ਪਰ ਭ੍ਰਿਸ਼ਟਾਚਾਰ ਦਾ ਡਟ ਕੇ ਵਿਰੋਧ ਕਰੋ। ਧੰਨਵਾਦ।